ਅੱਜ ਦੇ ਜ਼ਮਾਨੇ ਵਿੱਚ ਬੇਟੀਆਂ ਕਿਸੇ ਤੋਂ ਘੱਟ ਨਹੀਂ ਹਨ। ਇਹ ਸਾਬਤ ਕੀਤਾ ਹੈ 10 ਅਤੇ 7 ਸਾਲ ਉਮਰ ਦੀਆਂ ਦੋ ਸਕੀਆਂ ਭੈਣਾਂ ਨੇ, ਜਿਨ੍ਹਾਂ ਨੇ ਸਾਊਥ ਅਫਰੀਕਾ ਵਿੱਚ 21 ਅਗਸਤ ਤੋਂ 26 ਅਗਸਤ ਤੱਕ ਹੋਏ ਇੰਟਰਨੈਸ਼ਨਲ ਜੂਨੀਅਰ ਗੋਲਡ ਟੂਰਨਾਮੈਂਟ ਵਿੱਚ 10 ਦੇਸ਼ਾਂ ਦੇ ਖਿਡਾਰੀਆਂ ਨਾਲ ਮੁਕਾਬਲਾ ਕਰਦੇ ਹੋਏ ਦੋਵਾਂ ਭੈਣਾਂ ਨੇ ਫਸਟ ਪੋਜੀਸ਼ਨਾਂ ਹਾਸਲ ਕੀਤੀਆਂ, ਗੋਲਡ ਮੈਡਲ ਹਾਸਲ ਕੀਤੇ ਤੇ Punjab ਤੇ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ। ਇਹ ਦੋ ਭੈਣਾਂ ਨੇ ਰਬਾਬ ਕਾਹਲੋਂ ਤੇ ਗੈਰਤ ਕਾਹਲੋਂ। ਇਹ ਦੋਵੇਂ ਭੈਣਾਂ ਸਵਰਗਵਾਸੀ ਜਥੇਦਾਰ ਸੇਵਾ ਸਿੰਘ ਸੇਖਵਾਂ ਦੀਆਂ ਦੋਹਤੀਆਂ ਨੇ। ਸਾਊਥ ਅਫਰੀਕਾ ਤੋਂ ਗੋਲਡ ਮੈਡਲ ਜਿੱਤ ਕੇ ਦੋਵਾਂ ਭੈਣਾਂ ਜਦੋਂ ਬਟਾਲਾ ਨਜ਼ਦੀਕ ਆਪਣੇ ਨਾਨਕੇ ਪਿੰਡ ਸੇਖਵਾਂ ਆਈਆਂ ਤਾਂ ਉੱਥੇ ਸਾਡੀ ਟੀਮ ਨੇ ਦੋਨਾਂ ਭੈਣਾਂ ਅਤੇ ਇਹਨਾਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ। ਇਹ ਦੋਵੇਂ ਭੈਣਾਂ ਆਪਣੇ ਕੋਚ ਅਰਜਨ ਅਵਾਰਡੀ ਹਰਮੀਤ ਕਾਹਲੋਂ ਕੋਲੋਂ ਗੋਲਫ ਦੀਆਂ ਬਾਰੀਕੀਆਂ ਸਿੱਖ ਰਹੀਆਂ ਨੇ।
ਮੈਂ ਬੜੀ ਐਂਬੀਸ਼ੀਅਸ ਸੀਗੀ ਕਿ ਕੁਛ ਵੀ ਪ੍ਰੋਫੈਸ਼ਨ ਲਾਈਫ 'ਚ ਕਰਨਾ ਹੀ ਕਰਨਾ ਹੈ, ਬਟ I think ਜਦੋਂ ਬੱਚਿਆਂ ਦੀ ਗੱਲ ਆਉਂਦੀ ਹੈ ਤੇ ਉਦੋਂ ਤੁਹਾਡਾ ਸਾਰਾ ਕੁਛ ਮਦਰ ਦਾ ਤਾਂ ਪਿੱਛੇ ਰਹਿ ਜਾਂਦਾ ਹੈ, then you start looking forward ਕਿ ਬੱਚਿਆਂ ਦਾ ਫਿਊਚਰ ਬਰਾਈਟ ਕਰ ਲਈਏ। ਅਤੇ ਪਹਿਲੇ ਮੈਂ ਪ੍ਰੈਕਟਿਸ ਘੱਟ ਕੀਤੀ, ਫਿਰ ਹੌਲੀ ਹੌਲੀ ਬਿਲਕੁਲ ਹੀ ਬੰਦ ਕਰ ਦਿੱਤੀ, ਕਿਉਂਕਿ ਬੱਚਿਆਂ ਦੀ ਗੇਮ ਜਿਹੜੀ ਉਹ ਡਿਮਾਂਡਿੰਗ ਸੀਗੀ, ਬੱਚਿਆਂ ਨੂੰ ਲਿਆਉਣਾ ਛੱਡਣਾ। ਇਹਨਾਂ ਦੇ ਫਾਦਰ ਜਿਹੜੇ ਨੇ ਉਹ ਮਰਚੈਂਟ ਨੇਵੀ 'ਚ ਕੈਪਟਨ ਨੇ ਅਤੇ ਅੱਧਾ ਸਾਲ ਤਾਂ ਉਹ ਘਰ ਤੋਂ ਬਾਹਰ ਹੀ ਰਹਿੰਦੇ ਆ, ਫਿਰ ਘਰ ਦਾ, ਬੱਚਿਆਂ ਦਾ ਸਾਰਾ ਕੁਛ ਮੈਨੂੰ ਹੀ ਵੇਖਣਾ ਪੈਂਦਾ ਸੀਗਾ ਅਤੇ ਫਿਰ ਉਹ ਮੈਨੂੰ ਕੰਪਰੋਮਾਈਜ਼ ਕਰਨਾ ਹੀ ਪਿਆ।
ਕਿੰਨਾ ਕੁ ਟਾਈਮ ਦਿੰਦੇ ਹੋ ਬੱਚਿਆਂ ਨੂੰ, ਕਿਉਂਕਿ ਗੇਮ ਵੀ ਲੰਬੀ ਹੈ ਔਰ ਗੇਮ ਮਹਿੰਗੀ ਵੀ ਹੈ, ਉਹਦੇ 'ਚ ਕਿੰਨਾ ਕੁ ਟਾਈਮ ਲੱਗਦਾ ਔਰ ਸਟੱਡੀ ਨੂੰ ਕਿੱਦਾਂ ਬੈਲੈਂਸ ਕਰਦੇ ਹੋ?
ਵੇਖੋ ਜੀ, ਬਹੁਤ ਡਿਮਾਂਡਿੰਗ ਗੇਮ ਆ, ਜਿੰਨੀ ਵੇਖਣ 'ਚ ਸੌਖੀ ਲੱਗਦੀ ਆ, ਇਹ ਪ੍ਰਸੀਜਨ ਬਹੁਤ ਚਾਹੀਦੀ ਆ ਇਹਦੇ ਵਾਸਤੇ। ਵੇਖੋ, ਛੋਟਾ ਜਿਹਾ ਹੋਲ ਆ ਅਤੇ ਉਹਦੇ 'ਚ ਤੁਸੀਂ ਬੋਲ ਜਿਹੜੀ ਉਹ ਪਾ ਕੇ ਐਂਡ ਇੱਥੋਂ ਤੁਸੀਂ ਕਰਦੇ ਹੋ, ਅਤੇ ਇਹਦੇ ਵਾਸਤੇ ਬੱਚੇ ਤਾਂ ਕੋਚਿੰਗ ਲੈ ਹੀ ਰਹੇ ਹੁੰਦੇ ਆ। ਜਿਵੇਂ ਤੁਸੀਂ ਕੋਚਿੰਗ ਲੈ ਰਹੀ, ਫਿਰ ਉਹ ਤੁਹਾਨੂੰ ਜਾ ਕੇ ਸਮਝਣਾ ਪੈਂਦਾ ਤਾਂ ਕਿ ਤੁਸੀਂ ਉਸ ਕੋਚਿੰਗ ਦੀ ਫਿਰ ਪ੍ਰੈਕਟਿਸ ਕਰ ਸਕੋ, ਅਤੇ ਇਸ ਕਰਕੇ ਸਾਨੂੰ ਨਾਲ ਹੀ ਰਹਿਣਾ ਪੈਂਦਾ। ਬਾਕੀ ਗੇਮ ਦੀ ਤਰ੍ਹਾਂ ਅਸੀਂ ਇਹ ਨਹੀਂ ਕਰ ਸਕਦੇ ਕਿ ਬੱਚਿਆਂ ਨੂੰ ਉੱਥੇ ਹੀ ਛੱਡ ਆਓ, ਬੱਚਿਆਂ ਦੇ ਨਾਲ ਹੀ ਰਹਿਣਾ ਪੈਂਦਾ। ਮੈਨੂੰ ਲੱਗਦਾ ਹੈ ਕਿ ਇਹ ਡੈਸਟਨੀ ਹੈ ਇਹਨਾਂ ਦੀ ਕਿ ਇਹ ਵਾਲੀ ਗੇਮ ਦੇ ਵਿੱਚ ਇਹਨਾਂ ਇੰਟਰਸਟ ਸ਼ੋਅ ਕੀਤਾ। ਮੈਨੂੰ ਲੱਗਦਾ ਹੈ ਕਿ ਜਿਵੇਂ ਸਕੂਲ ਵਿੱਚ ਤੁਹਾਡਾ ਉਹੀ ਸਬਜੈਕਟ ਫੇਵਰੇਟ ਹੁੰਦਾ ਆ ਜਿਹੜਾ ਤੁਹਾਡਾ ਟੀਚਰ ਵਧੀਆ ਹੋਵੇ। ਇੱਥੇ ਇਹਨਾਂ ਦੇ ਸਕੂਲ ਦੇ ਵੀ ਕੋਚ ਬੜੇ ਸਪੋਰਟਿਵ ਅਤੇ ਬੜੇ ਅੱਛੇ ਸੀਗੇ, ਅਤੇ ਜਿਹੜੀ ਆਪਣੀ ਪ੍ਰਾਈਵੇਟ ਪ੍ਰੈਕਟਿਸ ਕਰਦੇ ਸੀ ਉੱਥੇ ਵੀ ਹਰਮੀਤ ਕਾਹਲੋਂ ਸਰ ਸੀਗੇ, ਉਹ ਵੀ ਬੜੇ ਇਨਕਰੇਜਿੰਗ ਸੀਗੇ ਅਤੇ ਇਹਨਾਂ ਦਾ ਇੰਟਰਸਟ ਬਣ ਗਿਆ ਇਹਦੇ ਵਿੱਚ। ਹੋਰ ਵੀ ਗੇਮਸ ਇਹਨਾਂ ਖੇਲੀਆਂ, ਪਰ ਉੱਥੇ ਇੰਟਰਸਟ ਇਹਨਾਂ ਨਹੀਂ ਸ਼ੋਅ ਕੀਤਾ। ਇੱਕ ਤਾਂ ਮੈਂ ਇਹਨਾਂ ਨੂੰ ਇਕੱਲੇ ਲੈ ਕੇ ਗਈ ਸੀ ਅਤੇ ਉੱਥੇ ਵੈਦਰ ਦਾ ਡਿਫਰੈਂਸ ਸੀਗਾ, ਉਹ ਸਦਰਨ ਹੈਮੀਸਫੇਅਰ, ਅਸੀਂ ਨੋਰਦਰਨ ਵਿੱਚ ਹੈਗੇ ਹਾਂ। ਉੱਥੇ ਇੱਥੇ ਗਰਮੀ ਸੀ, ਉੱਥੇ ਸਰਦੀ ਸੀਗੀ ਅਤੇ ਹਵਾ ਬਹੁਤ ਠੰਡੀ ਚੱਲਦੀ ਸੀ। ਜਿਵੇਂ ਸਾਡੇ ਇੱਥੇ ਇੰਡੀਆ 'ਚ ਇੰਨੀ ਠੰਡੀ ਹਵਾ ਇੰਨੀ ਨਹੀਂ ਚੱਲਦੀ ਜਿਵੇਂ ਉੱਥੇ ਸੀਗੀ। ਅਤੇ ਉੱਥੇ ਦੋਨਾਂ ਨੂੰ ਹੀ, ਗੈਰਤ ਵੀ, ਪਹਿਲੇ ਗੈਰਤ ਬਿਮਾਰ ਹੋਈ ਸੀ, ਪਰ ਗੈਰਤ ਦੇ ਟੂਰਨਾਮੈਂਟ 'ਚ ਟਾਈਮ ਸੀਗਾ, ਇਹ ਪਹਿਲੇ ਬਿਮਾਰ ਹੋ ਕੇ ਠੀਕ ਹੋ ਗਈ ਸੀ ਉਦੋਂ ਤੱਕ। ਅਤੇ ਰਬਾਬ ਜਦੋਂ ਸੈਕਿੰਡ ਰਾਊਂਡ ਸੀਗਾ ਇਹਦਾ, ਪਹਿਲੇ ਇਹਨੂੰ ਕੋਲਡ ਹੋਇਆ ਠੰਡੀ ਹਵਾ ਕਰਕੇ, ਫਿਰ ਇਹਨੂੰ ਬੁਖਾਰ ਹੋ ਗਿਆ। ਫਿਰ ਮੈਂ ਇਹਨਾਂ ਦੇ ਪਾਪਾ ਨੂੰ ਕਿਹਾ ਕਿ ਰਬਾਬ ਤਾਂ ਬਹੁਤ ਬਿਮਾਰ ਹੋ ਗਈ ਆ, ਅਤੇ ਇਹ ਕਹਿੰਦੇ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਟੂਰਨਾਮੈਂਟ ਛੱਡ ਦਿਓ ਕਿ ਪਹਿਲੇ ਜਿਹੜੀ ਸਿਹਤ ਆ ਉਹ ਜ਼ਿਆਦਾ ਜ਼ਰੂਰੀ ਹੈ। ਅਤੇ ਰਬਾਬ ਨੂੰ ਮੈਂ ਸਵੇਰੇ ਉਠਾਇਆ ਨਹੀਂ, ਮੈਂ ਕਿਹਾ ਰਬਾਬ ਤੁਸੀਂ ਠੀਕ ਨਹੀਂ ਹੋ ਤਾਂ ਤੁਸੀਂ ਨਾ ਖੇਲੋ ਤਾਂ ਬੈਟਰ ਆ। ਪਰ ਰਬਾਬ ਨੇ ਕਿਹਾ ਕਿ ਨਹੀਂ ਮੰਮਾ, ਜੇ ਮੈਂ ਆਈ ਹਾਂ ਤਾਂ ਮੈਂ ਖੇਲੂੰਗੀ ਜ਼ਰੂਰ, ਜਿੰਨਾ ਮਰਜ਼ੀ ਫੀਵਰ ਹੋਵੇ, ਬਟ I will play. ਬਿਲਕੁਲ ਮੈਨੂੰ ਲੱਗਦਾ ਕਿ ਪਰਮਾਤਮਾ ਦੀ ਕਿਰਪਾ ਹੋਵੇ ਤੁਹਾਡੇ ਉੱਤੇ ਤਾਂ ਤੁਸੀਂ ਤਾਂ ਹੀ ਇੰਨੀ ਸ਼ੋਹਰਤ ਇੰਨੀ ਛੋਟੀ ਏਜ ਵਿੱਚ ਲੈ ਸਕਦੇ ਹੋ। ਬੜਾ ਵਧੀਆ ਲੱਗਿਆ। ਇਹ ਸੋਚ ਕੇ ਹੀ ਗਏ ਸੀਗੇ ਕਿ ਅਸੀਂ ਗਏ ਹਾਂ ਤਾਂ ਕੋਈ ਪੋਜੀਸ਼ਨ ਅਸੀਂ ਲੈ ਕੇ ਆਵਾਂਗੇ। ਖੈਰ ਮਿਹਨਤ ਵੀ ਬਹੁਤ ਕੀਤੀ ਬੱਚਿਆਂ ਨੇ, ਸਾਰਾ ਸਾਰਾ ਦਿਨ ਕੋਰਸ 'ਤੇ ਆਪਣੀ ਪ੍ਰੈਕਟਿਸ ਕਰਦੇ ਸੀਗੇ ਅਤੇ ਬਹੁਤ ਵਧੀਆ ਲੱਗਿਆ, ਬਹੁਤ ਮਨ ਨੂੰ ਖੁਸ਼ੀ ਹੋਈ ਜਦੋਂ ਗਏ ਵੀ, ਖੇਲੇ ਵੀ ਅਤੇ ਫਿਰ ਆਪਣੇ ਦੇਸ਼ ਵਾਸਤੇ ਸੋਨ ਤਗਮਾ ਵੀ ਲੈ ਕੇ ਆਏ।
ਪਹਿਲਾਂ ਜਦੋਂ ਬੱਚਿਆਂ ਬਾਰੇ ਪਤਾ ਲੱਗਿਆ, ਉੱਪਰ ਵਾਲੇ ਦਾ ਸ਼ੁਕਰੀਆ ਅਦਾ ਕੀਤਾ, ਠੀਕ ਹੈ, ਕਿਉਂਕਿ ਉੱਪਰ ਵਾਲੇ ਦੇ ਮਿਹਰ ਤੋਂ ਬਿਨਾਂ ਅਤੇ ਵੱਡੇ ਵਡੇਰਿਆਂ ਦੇ ਆਸ਼ੀਰਵਾਦ ਤੋਂ ਬਿਨਾਂ ਇਹ ਚੀਜ਼ਾਂ ਪੋਸੀਬਲ ਨਹੀਂ ਹੁੰਦੀਆਂ। ਕਿਉਂਕਿ ਦੇਖੋ, ਦੁਨੀਆ ਸਾਰੀ ਚਾਹੁੰਦੀ ਹੈ ਕਿ ਸਾਡਾ ਨਾਂ ਹੋਵੇ ਅਤੇ ਅਸੀਂ ਕੁਛ ਆਪਣਾ ਵੱਖਰੀ ਪਹਿਚਾਣ ਬਣਾਈਏ, ਬਟ ਹਰ ਕੋਈ ਸਕਸੈਸਫੁਲ ਨਹੀਂ ਹੋ ਪਾਉਂਦਾ। ਅਤੇ ਬੱਚਿਆਂ ਇੱਥੇ ਇੰਨੀ ਦੂਰ ਗਏ, ਇਹਨਾਂ ਨੇ ਪੁਜੀਸ਼ਨਸ ਲਈਆਂ ਅਤੇ ਇਹ ਬੜੇ ਮਾਣ ਵਾਲੀ ਗੱਲ ਹੈ ਆਪਣੇ ਵਾਸਤੇ, ਆਪਣੇ ਸੂਬੇ ਵਾਸਤੇ, ਆਪਣੇ ਦੇਸ਼ ਵਾਸਤੇ।
ਖਾਸ ਕਰਕੇ
ਦੇਖੋ ਜੀ, ਇਹ ਸਪੈਸ਼ਲੀ ਇੱਕ ਮੈਸੇਜ ਹੈ ਕਿ ਜਿਹੜੇ ਸਟੀਰੀਓਟਾਈਪ ਥਿੰਕਿੰਗ ਵਾਲੇ ਹੁੰਦੇ ਨੇ ਪੇਰੈਂਟਸ ਕਿ ਨਹੀਂ ਜੀ ਸਾਨੂੰ ਮੁੰਡਾ ਚਾਹੀਦਾ ਹੈ ਅਤੇ ਜਾਂ ਸਾਨੂੰ ਠੀਕ ਹੈ ਇੱਕ ਕੁੜੀ ਅਤੇ ਇੱਕ ਮੁੰਡਾ ਹੋ ਜਾਵੇ, ਬਟ ਮੈਨੂੰ ਕਦੇ ਮਾਇੰਡ ਵਿੱਚ ਇਹ ਨਹੀਂ ਆਇਆ ਕਿ ਮੇਰੀਆਂ ਦੋ ਬੇਟੀਆਂ ਨੇ, ਠੀਕ ਹੈ, ਜਾਂ ਕਿਸੇ ਵਜ੍ਹਾ ਕਰਕੇ ਇਹਨਾਂ ਨੂੰ ਕੋਈ ਓਪਰਚੁਨਿਟੀ ਨਾ ਦੇਵਾਂ। ਮੈਨੂੰ ਅਤੇ ਮੇਰੀ ਵਾਈਫ ਨੂੰ ਇਹ ਸੀਗੀ ਕਿ ਜੋ ਸਾਡੀ ਹੈਸੀਅਤ ਜਿੰਨੀ ਕੁ ਹੈਗੀ ਆ, ਅਸੀਂ ਇਹਨਾਂ ਨੂੰ ਉਹ ਸਾਰੀਆਂ ਫੈਸਿਲਿਟੀਜ਼ ਜਾਂ ਓਪਰਚੁਨਿਟੀਜ਼ ਦਈਏ ਜਿਹੜੀ ਕਿ ਅਸੀਂ ਇੱਕ ਬੇਟੇ ਨੂੰ ਦਿੰਦੇ। ਅਤੇ ਰਿਜ਼ਲਟਸ ਇਹਨਾਂ ਨੇ ਤੁਹਾਡੇ ਸਾਹਮਣੇ ਲਿਆ ਕੇ ਰੱਖੇ ਨੇ ਅਤੇ ਸਾਰਿਆਂ ਲਈ, ਤੁਹਾਡੇ ਲਈ, ਸਾਡੇ ਲਈ, ਸਾਰਿਆਂ ਲਈ ਮਾਣ ਵਾਲੀ ਗੱਲ ਹੈ।
Thank you.
ਦੇਖੋ ਜੀ, ਮੈਂ ਵੀ ਕਾਹਲੋਂ ਹਾਂ, ਇਹ ਵੀ ਕਾਹਲੋਂ ਨੇ, ਤੇ ਇਹ ਜ਼ਾਹਿਰ ਹੈ ਕਿ ਕੁਛ ਨਾ ਕੁਛ ਤਾਂ ਜਿਹੜਾ ਰਿਸ਼ਤਾ ਹੈ ਉਹ ਬਣ ਹੀ ਜਾਂਦਾ ਹੈ। ਹਾਂਜੀ, ਬਾਕੀ ਮੋਹਾਲੀ ਗੋਲਫ ਰੇਂਜ ਤੇ Punjab ਸਰਕਾਰ ਨੇ ਬੜੀ ਵਧੀਆ ਫੈਸਿਲਿਟੀ ਬਣਾਈ ਹੈ। ਪੇਰੈਂਟਸ ਨੇ ਬਹੁਤ ਇਹਨਾਂ ਨੂੰ ਇਨਕਰੇਜ ਕੀਤਾ, ਲੈ ਕੇ ਆਏ, ਤੇ ਬਾਕੀ ਤਾਂ ਜੀ ਬੱਚਿਆਂ ਦੀ ਤੇ ਪੇਰੈਂਟਸ ਦੀ ਮਿਹਨਤ ਹੈ। ਮੈਂ ਤਾਂ ਥੋੜ੍ਹਾ ਥੋੜ੍ਹਾ ਰਸਤਾ ਹੀ ਦਿਖਾਇਆ, ਬਟ ਹਮੇਸ਼ਾ ਬਹੁਤ ਹਾਰਡ ਵਰਕਿੰਗ ਸੀ ਰਬਾਬ, ਹੰਗਰ ਬਹੁਤ ਸੀ, ਤੇ ਉਹੀ ਮੈਂ ਇਹਨੂੰ ਹਾਲੇ ਵੀ ਓਬਜ਼ਰਵ ਕਰਦਾ ਰਹਿੰਦਾ। ਡੇਲੀ ਪ੍ਰੈਕਟਿਸ ਕਰਦੀ ਹੈ, ਇਹ ਲੱਗੇ ਰਹਿੰਦੇ ਹੈ, ਮੈਚ ਖੇਡਦੇ ਹੈ, ਜਿੱਤਦੇ ਹੈ, ਤੇ ਪੇਰੈਂਟਸ ਲੱਗੇ ਰਹਿੰਦੇ ਹੈ। ਫਾਦਰ ਸਾਹਿਬ ਬਾਹਰ ਰਹਿੰਦੇ ਨੇ, ਮੰਮੀ ਇਹਨਾਂ ਨਾਲ ਰਹਿੰਦੀ ਹੈ, ਤੇ ਛੋਟੀ ਗੈਰਤ ਵੀ ਉਹਨੂੰ ਦੇਖ ਦੇਖ ਕੇ, ਮੈਂ ਸ਼ੁਰੂ ਤੋਂ ਦੇਖਦਾ ਸੀ ਰਬਾਬ ਨੂੰ ਕੋਚਿੰਗ, ਤੇ ਗੈਰਤ ਆਪਣਾ ਆਪਣਾ ਲੱਗੀ ਰਹਿੰਦੀ ਸੀ, ਤੇ ਮੈਂ ਦੇਖਦਾ ਆਬਜ਼ਰਵ ਕਰਦਾ ਸੀ, ਵੈਰੀ ਇੰਟਰਸਟਿੰਗ। ਤੇ ਇਹਨਾਂ ਦੀ ਇੱਕ ਮਿਸਾਲ ਹੈਗੀ ਹੈ, ਬੱਚੇ ਇੱਕ ਤੁਹਾਨੂੰ ਸਪੋਰਟਸ ਦਾ ਪਤਾ ਹੈ, ਵੀਨਸ ਵਿਲੀਅਮ ਤੇ ਸਰੀਨਾ ਵਿਲੀਅਮ ਸਿਸਟਰਸ ਤੇ ਗੋਲਫ 'ਚ ਜੈਸਿਕਾ ਤੇ ਨੈਲੀ ਕੋਰਡਾ ਟੌਪ ਪਲੇਅਰ ਹੈਗੇ ਨੇ। ਤੇ ਮੈਂ ਸਮਝਦਾ ਇਹ ਦੋ ਬੱਚਿਆਂ ਦਾ ਵੀ ਉਹੀ ਮਿਸਾਲ ਨਾਲ ਉਹੀ they can do better, ਉਹਨਾਂ ਤੋਂ ਵੀ ਹੋਰ ਚੰਗਾ, ਤੇ ਇੰਡੀਆ ਵਾਸਤੇ ਤੇ ਸੂਬੇ ਵਾਸਤੇ, Punjab ਵਾਸਤੇ ਬਹੁਤ ਵੱਡੀ ਗੱਲ ਹੈ। ਸਰ, ਮੁਸ਼ਕਿਲ ਨਹੀਂ ਆਉਂਦੀ, ਪਰ ਇਹ ਹੈ ਕਿ ਕੰਫਰਟ ਜ਼ੋਨ ਆ ਜਾਂਦਾ ਹੈ ਜੇ ਤੁਸੀਂ ਸਿਮਿਲਰ ਕੰਡੀਸ਼ਨ ਤੇ ਖੇਲੋ। ਤੇ ਸਾਡਾ ਤਾਂ ਮਕਸਦ ਇਹੀ ਰਹੇਗਾ ਕਿ ਸਾਰੇ ਪਾਸੇ ਕਿ ਇਹ ਜਿਹੜੀ ਗ੍ਰੀਨ ਦੀ ਸਪੀਡ ਹੈ ਉਹਨੂੰ ਬੈਟਰ ਕੀਤਾ ਜਾਏ। ਮੈਂ ਸਾਰੇ ਪਾਸੇ ਇਹੀ ਗੱਲ ਕਰਨਾ ਚਾਹੁੰਦਾ ਕਿ we should implement this better ਤਾਂ ਕਿ ਬੱਚਿਆਂ ਨੂੰ ਜ਼ਿਆਦਾ ਕੰਫਰਟ ਹੋ ਜਾਏ। ਤੇ ਬਾਕੀ ਮੈਂ ਸਮਝਦਾ ਕਿ ਜਿੰਨੀ ਮੈਚੁਰਿਟੀ ਨਾਲ ਰਬਾਬ ਖੇਲੀ ਹੈ ਅੰਡਰ ਬੁਖਾਰ ਐਂਡ ਜਿੰਨੇ ਵਧੀਆ ਤਰੀਕੇ ਨਾਲ ਜਿੱਤੀ ਹੈ, ਤੇ ਮੈਂ ਸਮਝਦਾ ਕੌਨਫੀਡੈਂਸ ਬਹੁਤ ਹੈ, ਨੈਵਰ ਗਿਵ ਅਪ ਐਟੀਟਿਊਡ ਹੈ। ਤੇ ਇਹੀ ਚੀਜ਼ ਇੱਕ ਸਪੋਰਟਸ ਬੱਚਿਆਂ ਨੂੰ ਸਿਖਾਉਂਦੀ ਹੈ। ਇੰਨੀ ਛੋਟੀ ਉਮਰ 'ਚ ਇਹੋ ਜਿਹੀ ਗੱਲਾਂ ਕਰਨੀਆਂ ਇੰਨੀ ਮੈਚੁਰਿਟੀ ਨਾਲ, ਇਹ ਸਪੋਰਟਸ ਦੀ ਤੇ ਬੱਚਿਆਂ ਤੇ ਲੜਕੀਆਂ ਵਾਸਤੇ ਬਹੁਤ ਵੱਡੀ ਗੱਲ ਹੈ। ਤੇ ਮੇਰੀ ਬੈਸਟ ਵਿਸ਼ਿਜ਼ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਪਰਿਵਾਰਾਂ ਨੂੰ ਹੈ ਕਿ ਜੀ ਇਹ ਮਿਹਨਤ ਕਰਦੇ ਰਹਿਣ ਤੇ ਅਸੀਂ ਜੋ ਵੀ ਇਹਨਾਂ ਦਾ ਸਾਰਾ ਤਾਂ ਹਾਰਡ ਵਰਕ ਇਹਨਾਂ ਦਾ, ਅਸੀਂ ਤਾਂ ਥੋੜ੍ਹਾ ਰਸਤਾ ਹੀ ਦਿਖਾਉਣਾ ਜੀ।
Thank you.
ਮੈਨੂੰ 4 ਸਾਲ ਹੋ ਗਏ ਨੇ ਗੋਲਫ ਖੇਡਦੇ ਨੂੰ ਅਤੇ ਮੈਂ ਗੋਲਫ ਸਟਾਰਟ ਕੀਤੀ ਸੀ ਜਦੋਂ ਮੈਂ 7 ਸਾਲ ਦੀ ਸੀ।
ਕਿੱਥੇ ਕਿੱਥੇ ਖੇਲ ਲਿਆ ਜੀ?
ਮੈਂ ਹਜੇ ਤੱਕ ਸਾਊਥ ਅਫਰੀਕਾ ਹੀ ਗਈ ਹਾਂ।
ਕਿਹੜੀ ਕਿਹੜੀ ਪੋਜੀਸ਼ਨ ਰਹੀ ਉੱਥੇ?
ਫਸਟ, ਸੈਕਿੰਡ ਅਤੇ ਥਰਡ।
ਕਿੰਨੀਆਂ ਕੰਟਰੀਆਂ ਸੀ ਔਰ ਕਿੰਨੇ ਬੱਚੇ ਸੀ ਉੱਥੇ ਜਿਨ੍ਹਾਂ ਨੂੰ ਹਰਾ ਕੇ ਤੇ ਫਸਟ ਪ੍ਰਾਈਜ਼ ਲਿਆ?
ਟੋਟਲ ਵੈਸੇ ਤਾਂ 10 ਬੱਚੇ ਸੀਗੇ, ਕਈ ਯੂਕੇ ਤੋਂ ਸੀਗੇ, ਥਾਈਲੈਂਡ ਤੋਂ ਸੀਗੇ ਅਤੇ ਹੋਰ ਵੀ ਕੰਟਰੀਜ਼ ਤੋਂ ਸੀਗੇ।
ਟੋਟਲ ਕਿੰਨੀਆਂ ਕੰਟਰੀਆਂ ਸੀ?
ਟੋਟਲ 5।
ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਮੌਸਮ ਔਰ ਗਰਾਊਂਡ 'ਚ ਕਿੰਨਾ ਕੁ ਫਰਕ ਵਾ ਇੰਡੀਆ ਔਰ ਸਾਊਥ ਅਫਰੀਕਾ 'ਚ?
ਇੱਥੇ ਗਰਮੀ ਸੀਗਾ, ਉੱਥੇ ਠੰਡ ਸੀਗੀ। ਮਤਲਬ ਉੱਥੇ ਨੌਰਥ ਵਿੱਚ ਸਨੋਫਾਲ ਹੁੰਦੀ ਹੁੰਦੀ ਸੀ, ਉੱਥੋਂ ਬੜੀ ਠੰਡੀ ਹਵਾ ਆਉਂਦੀ ਹੁੰਦੀ ਸੀ ਉੱਥੋਂ ਅਤੇ ਇੱਦਾਂ।
ਕੋਈ ਦਿੱਕਤ ਵੀ ਆਈ?
ਉੱਥੇ ਵਾਟਰ ਬੋਡੀਜ਼ ਬਹੁਤ ਸੀਗੀਆਂ, ਗਰੀਨਸ ਬੜੀਆਂ ਫਾਸਟ ਸੀਗੀਆਂ ਅਤੇ ਮੈਂ ਬਿਮਾਰ ਵੀ ਪੈ ਗਈ ਸੀਗੀ।
ਕੀ ਹੋਇਆ ਸੀ, ਕੀ ਨਹੀਂ, ਕੀ ਪ੍ਰੋਬਲਮ ਆਈ ਸੀ?
ਮੈਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆਈ ਵਾਟਰ ਬੋਡੀਜ਼ ਵਿੱਚ। ਮਤਲਬ ਹਰ ਇੱਕ ਗਰੀਨ ਤੋਂ ਪਿੱਛੇ 20 ਯਾਰਡ ਦੀ ਤਾਂ ਸੀਗੀ ਵਾਟਰ ਬੋਡੀ। ਮਤਲਬ ਉਹਨੂੰ ਟਪਾਉਣੀ ਵੀ ਇੱਕ ਟਾਸਕ ਹੁੰਦਾ ਆ। ਹੁਣ ਜੇ ਜ਼ਿਆਦਾ ਮਾਰ ਲਈ ਉਹ ਫਿਰ ਉਹ ਵੀ ਇੱਕ ਸ਼ੋਟ ਮੰਨਿਆ ਜਾਂਦਾ ਹੈ, ਘੱਟ ਮਾਰ ਲਿਆ ਉਹ ਫਿਰ ਤਿੰਨ ਸ਼ੋਟ ਮੰਨਿਆ ਜਾਂਦਾ ਹੈ। ਮਤਲਬ ਬੜੇ ਫੋਕਸ ਨਾਲ 20 ਯਾਰਡ ਦੇ ਗਰੀਨ ਦੇ ਅੰਦਰ ਤੁਹਾਨੂੰ ਇੱਕ ਛੋਟੀ ਜਿਹੀ ਬੋਲ ਪਾਉਣੀ ਹੁੰਦੀ ਹੈ।
ਤਬੀਅਤ ਨੂੰ ਲੈ ਕੇ ਕੀ ਮੁਸ਼ਕਿਲ ਆਈ ਔਰ ਉਹਨੂੰ ਕਿਸ ਤਰ੍ਹਾਂ ਸੋਲਵ ਕੀਤਾ?
ਮੰਮਾ, ਮੈਂ ਅਤੇ ਮੇਰੀ ਸਿਸਟਰ ਆਪਾਂ ਡਿਨਰ ਤੋਂ ਪਹਿਲਾਂ ਹਰ ਵਾਰੀ ਡਿਸਕਸ ਕਰਦੇ ਹੁੰਦੇ ਸੀਗੇ ਡਰੋਅ ਕਰਕੇ ਕਿ ਇਹ ਵਾਲੇ ਹੋਲ ਕਿੱਦਾਂ ਗਿਆ ਅਤੇ ਇੱਦਾਂ ਕਿਉਂ ਗਿਆ।
ਜਿਹੜੀ ਤਬੀਅਤ ਖਰਾਬ ਹੋਈ, ਕਿਸ ਤਰ੍ਹਾਂ ਖਰਾਬ ਹੋਈ ਔਰ ਹੋਇਆ ਕੀ ਸੀ ਉੱਥੇ?
ਉੱਥੇ ਬਹੁਤ ਠੰਡ ਸੀਗੀ ਅਤੇ ਮੈਂ ਇੱਕ ਦਿਨ ਹਾਫ ਸਲੀਵਸ ਵਿੱਚ ਚੱਲ ਗਈ। ਮੈਨੂੰ ਲੱਗਿਆ ਕਿ ਠੀਕ ਹੋਣਾ, ਮਤਲਬ ਮੇਰੀ ਬਾਡੀ ਹਾਲੇ ਅਡੈਪਟ ਨਹੀਂ ਹੋਈ ਸੀਗੀ ਅਤੇ ਮੈਨੂੰ ਹੌਲੀ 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 ਕਰਕੇ ਮੈਨੂੰ ਇੱਦਾਂ ਠੰਡ ਲੱਗੀ ਅਤੇ 103 ਮੈਨੂੰ ਫੀਵਰ ਹੋ ਗਿਆ।
ਫਿਰ ਉਹਨੂੰ ਕਿਸ ਤਰ੍ਹਾਂ ਮੈਚ ਕਿੱਦਾਂ ਖੇਡਿਆ ਜਾਂ ਛੱਡਣ ਦਾ ਸੋਚਿਆ ਕਿ ਖੇਲ ਲਿਆ ਫਿਰ?
ਮੈਂ ਸੋਚਿਆ ਸੀ ਪਹਿਲਾਂ ਕਿ ਮੈਂ ਛੱਡ ਦਾਂ, ਫਿਰ ਮੈਂ ਸੋਚਿਆ ਸੀ ਕਿ ਨਹੀਂ, ਮੈਂ ਇੰਡੀਆ ਨੂੰ ਰੀਪ੍ਰਜੈਂਟ ਕਰ ਰਹੀ ਹਾਂ ਅਤੇ ਮੈਨੂੰ ਨਹੀਂ ਛੱਡਣਾ ਚਾਹੀਦਾ, ਮੈਨੂੰ ਮਤਲਬ ਪਾਰਟੀਸਪੇਟ ਐਟਲੀਸਟ ਕਰਨਾ ਚਾਹੀਦਾ ਆ।
SMZ news Punjab ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
विश्व प्रसिद्ध नंबर 1, 27 वर्ष का विशाल अनुभव, मुटकन्नी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान, गारंटी लिखकर शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन, दुश्मन से छुटकारा। यदि आपका प्रेमी, पति, बेटा किसी को वश में है तो एक बार अवश्य मिले। प्रेमी प्रेमिका, पति पत्नी, मनचाहा वशीकरण कराएं। भटके चाहे जिधर, काम होगा इधर। मियां समीर जी बंगाली। संपर्क करें 9878678629।